ਹਾਂਜੀ ਵੀ ਪਿਆਰੇ ਦੋਸਤੋ, ਮੇਰੇ ਵੱਲੋਂ ਯਾਨੀ ਕਿ RavinderAbhunwala ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਰਾਮ ਰਾਮ ਜੀ। ਅੱਜ ਫਿਰ ਇੱਕ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਦਾ ਵਿਸ਼ਾ ਹੈ ਸਾਡੀ ਆਜ਼ਾਦ ਸੋਚ। ਸਾਡੀ ਆਜ਼ਾਦ ਸੋਚ, ਸਾਡੀ ਸੋਚ ਕਿਹੋ ਜਿਹੀ ਹੋਣੀ ਚਾਹੀਦੀ ਹੈ? ਜੇ ਅਸੀਂ ਸੋਚ ਨੂੰ ਆਜ਼ਾਦ ਰੱਖਾਂਗੇ ਤਾਂ ਉਹਦੇ ਵਿੱਚ ਸਾਡੀ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਰੇਗੀ, ਸਾਡੀ ਜ਼ਿੰਦਗੀ ਕਿਸ ਤਰ੍ਹਾਂ ਬਤੀਤ ਹੋਵੇਗੀ। ਸੋ ਇਸ ਵਿਸ਼ੇ ਨੂੰ ਲੈ ਕੇ ਹਾਜ਼ਰ ਹਾਂ। ਉਮੀਦ ਹੈ ਪਹਿਲਾਂ ਦੀ ਤਰ੍ਹਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋਗੇ, YouTube channel ਆਪਣੇ ਨੂੰ ਸਬਸਕ੍ਰਾਈਬ ਕਰੋਗੇ। ਸੋ ਆਜ਼ਾਦ ਸੋਚ ਕੀ ਹੈ? ਕਹਿੰਦੇ ਸਾਡੀ ਸੋਚ ਨੂੰ ਕਿਸੇ ਦੇ ਕਾਬੂ ਵਿੱਚ ਨਾ ਹੋਣ ਦਿਓ। ਮਤਲਬ ਸਾਡੀ ਜੋ ਸੋਚ ਹੈ ਉਹਦਾ ਰਿਮੋਟ ਕੰਟਰੋਲ ਕਿਸੇ ਦੇ ਹੱਥ ਵਿੱਚ ਨਾ ਹੋਵੇ। ਅਸੀਂ ਆਪਣੀ ਸੋਚ ਦੇ ਖੁਦ ਮਾਲਕ ਬਣੀਏ, ਸਾਡੀ ਸੋਚ ਦੇ ਅਸੀਂ ਖੁਦ ਮਾਲਕ ਹੋਈਏ। ਜਿਸ ਤਰ੍ਹਾਂ ਸਾਡੀ 18 ਸਾਲ ਉਮਰ ਹੋਣ ਤੇ ਵੋਟ ਬਣਦੀ ਹੈ ਨਾ, ਅਸੀਂ ਆਪਣੀ ਵੋਟ ਪਾਉਣ ਦੇ ਹੱਕਦਾਰ ਖੁਦ ਹੁੰਦੇ ਹਾਂ। ਉਸੇ ਤਰ੍ਹਾਂ ਸਾਡੀ ਸੋਚ ਦੇ ਵੀ ਅਸੀਂ ਮਾਲਕ ਖੁਦ ਹੋਈਏ ਕਿ ਸਾਡੀ ਸੋਚ ਨੂੰ ਕੋਈ ਹੋਰ ਨਾ ਚਲਾ ਰਿਹਾ ਹੋਵੇ। ਸੋ ਇਸ ਤੋਂ ਅੱਗੇ ਕੀ ਹੁੰਦਾ ਹੈ? ਸਾਡੀ ਸੋਚ ਜੇ ਚੰਗੀ ਹੋਏਗੀ, ਆਜ਼ਾਦ ਹੋਏਗੀ, ਅਸੀਂ ਸੱਚ ਨੂੰ ਸੱਚ ਸਮਝਣ ਦੇ ਯੋਗ ਹੋਵਾਂਗੇ, ਸਹੀ ਨੂੰ ਸਹੀ ਸਮਝਣ ਦੇ ਯੋਗ ਹੋਵਾਂਗੇ, ਗਲਤ ਨੂੰ ਗਲਤ ਸਮਝਣ ਦੇ ਯੋਗ ਹੋਵਾਂਗੇ। ਇਹ ਸਾਡੀ ਸੋਚ ਤੇ ਨਿਰਭਰ ਹੈ। ਜਦੋਂ ਅਸੀਂ ਆਪਣੀ ਸੋਚ ਨਾਲ ਹੀ ਕਿਸੇ ਨੂੰ ਸੋਚਾਂਗੇ, ਕਿਸੇ ਕੰਮ ਨੂੰ ਵੇਖਾਂਗੇ ਤਾਂ ਕਹਿੰਦੇ ਇਹੋ ਜਿਹੀ ਸੋਚ ਹੋਵੇ ਕਿ ਕੋਈ ਬੰਧਨ ਨਾ ਹੋਵੇ, ਬੰਧਨਾਂ ਤੋਂ ਮੁਕਤ ਹੋਵੇ, ਬੰਧਨਾਂ ਤੋਂ ਆਜ਼ਾਦ ਹੋਵੇ। ਸੋਚ ਸਾਡੀ ਇੰਨੀ ਵਿਸ਼ਾਲ ਹੋਵੇ ਕਿ ਅਸੀਂ ਦੂਰ ਦੂਰ ਤੱਕ ਸੋਚਣ ਵਾਲੇ ਹੋਈਏ। ਸਾਡੀ ਸੋਚ ਲੰਬੀ ਹੋਣੀ ਚਾਹੀਦੀ ਹੈ, ਛੋਟੀ ਸੋਚ ਦੇ ਮਾਲਕ ਨਹੀਂ ਹੋਣਾ ਚਾਹੀਦਾ। ਸਾਡੀ ਸੋਚ ਨੂੰ ਆਜ਼ਾਦ ਕਰਨ ਲਈ ਸਾਨੂੰ ਆਪਣੇ ਵਿਚਾਰਾਂ ਨੂੰ ਵਿਕਸਿਤ ਕਰਨਾ ਚਾਹੀਦਾ ਹੈ, ਆਪਣੇ ਵਿਚਾਰਾਂ ਨੂੰ ਡਿਵੈਲਪ ਕਰਨਾ ਚਾਹੀਦਾ ਹੈ, ਸੋਚ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ, ਆਪਣੇ ਵਿਚਾਰਾਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਇਸ ਸੋਚ ਨੂੰ ਅੱਗੇ ਵਧਾਉਣ ਲਈ ਸਾਨੂੰ ਆਪਣੇ ਆਪ ਨੂੰ ਸਿੱਖਿਅਤ ਕਰਨ ਦੀ ਲੋੜ ਹੈ। ਮਤਲਬ ਅਸੀਂ ਕੁਛ ਨਵਾਂ ਸਿੱਖਦੇ ਰਹੀਏ, ਹਰ ਪਲ ਸਿੱਖਦੇ ਰਹੀਏ। ਕਿਸੇ ਤੋਂ ਸਿੱਖ ਸਕਦੇ ਹਾਂ, ਕਿਸੇ ਛੋਟੇ ਬੱਚੇ ਤੋਂ ਸਿੱਖ ਸਕਦੇ ਹਾਂ, ਵੱਡੇ ਤੋਂ ਸਿੱਖ ਸਕਦੇ ਹਾਂ, ਹਮ ਉਮਰ ਦੇ ਤੋਂ ਸਿੱਖ ਸਕਦੇ ਹਾਂ। ਬੱਸ ਗੱਡੀ ਤੇ ਯਾਤਰਾ ਕਰਦੇ ਸਮੇਂ ਕਿਸੇ ਯਾਤਰੀ ਤੋਂ ਸਿੱਖ ਸਕਦੇ ਹਾਂ। ਕੋਈ ਭਿਖਾਰੀ ਜਾ ਰਿਹਾ ਸੀ, ਉਹਦੇ ਤੋਂ ਵੀ, ਉਹਦੀਆਂ ਗੱਲਾਂ ਤੋਂ ਵੀ ਕੁਝ ਸਿੱਖ ਸਕਦੇ ਹਾਂ। ਇਹਦਾ ਕੋਈ ਇੱਕ ਸੋਮਾ ਨਹੀਂ ਹੁੰਦਾ ਸਿੱਖਣ ਦਾ, ਨਾ ਹੀ ਕੋਈ ਉਮਰ ਹੁੰਦੀ ਹੈ। ਸਗੋਂ ਹਰ ਉਮਰ ਦੇ ਨਾਲ ਨਾਲ ਹਰ ਨਵਾਂ ਤਜਰਬਾ ਹੁੰਦਾ ਸਾਡੇ ਕੋਲੇ। ਇਸ ਸੋਚ ਨੂੰ ਅੱਗੇ ਵਧਾਉਣ ਲਈ, ਸੋਚ ਨੂੰ ਆਜ਼ਾਦ ਰੱਖਣ ਲਈ ਸਾਨੂੰ ਹਰ ਪ੍ਰਕਾਰ ਦੇ ਸਵਾਲ ਆਪਣੇ ਆਪ ਨੂੰ ਪੁੱਛਣੇ ਚਾਹੀਦੇ ਨੇ। ਅਸੀਂ ਹਰ ਕੰਮ ਕਰਨ ਲੱਗਿਆਂ ਅਸੀਂ ਆਪਣੇ ਆਪ ਤੋਂ ਪਹਿਲਾਂ ਸਵਾਲ ਪੁੱਛੀਏ, ਆਪਣੇ ਅੰਦਰ ਦੀ ਆਵਾਜ਼ ਪੁੱਛੀਏ, ਆਪਣੇ ਅੰਦਰ ਦੀ ਜ਼ਮੀਰ ਦੀ ਆਵਾਜ਼ ਸੁਣੀਏ ਕਿ ਕੀ ਸੱਚ ਹੈ, ਕੀ ਝੂਠ ਹੈ, ਅਸੀਂ ਕੀ ਕਰਨ ਜਾ ਰਹੇ ਹਾਂ। ਜੇ ਅਸੀਂ ਆਪਣੇ ਆਪ ਤੋਂ ਸਵਾਲ ਨਹੀਂ ਪੁੱਛਾਂਗੇ, ਅਸੀਂ ਆਪਣੀ ਸੋਚ ਨੂੰ ਅੱਗੇ ਨਹੀਂ ਵਧਾ ਸਕਾਂਗੇ। ਲੋਕਾਂ ਤੋਂ ਸਵਾਲ ਪੁੱਛਣ ਦਾ ਕੋਈ ਫਾਇਦਾ ਨਹੀਂ। ਲੋਕਾਂ ਤੋਂ ਸਵਾਲ ਪੁੱਛਣ ਦਾ ਫੇਰ ਹੈ ਜਦੋਂ ਅਸੀਂ ਆਪਣੇ ਆਪ ਤੋਂ ਪਹਿਲਾਂ ਸਵਾਲ ਪੁੱਛਾਂਗੇ।
ਸੋ ਸੋਚ ਨੂੰ ਆਜ਼ਾਦ ਕਰਨ ਲਈ ਸਾਨੂੰ ਆਪਣੇ ਵਿਚਾਰਾਂ ਨੂੰ ਵਿਕਸਿਤ ਕਰਨਾ ਅਤੇ ਨਵੇਂ ਵਿਚਾਰਾਂ ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰਨਾ ਜ਼ਰੂਰੀ ਹੈ। ਸਾਡੀ ਸੋਚ ਦੇ ਵਿੱਚ ਸਾਡੇ ਨਵੇਂ ਵਿਚਾਰ, ਚਾਹੇ ਉਹ ਕਿਸੇ ਤੋਂ ਹੀ ਅਸੀਂ ਸਿੱਖੇ ਹੈ, ਕਿਸੇ ਤੋਂ ਸੁਣੇ ਹੈ, ਕਿਤੇ ਪੜ੍ਹੇ ਹੈ, ਉਹ ਸਾਡੀ ਜ਼ਿੰਦਗੀ ਦੇ ਵਿੱਚ, ਸਾਡੀ ਸੋਚ ਦੇ ਵਿੱਚ ਵਿਚਾਰ ਹੋਣੇ ਜ਼ਰੂਰੀ ਹੈ। ਸਮਾਜਿਕ ਬੰਧਨਾਂ ਤੋਂ ਉੱਪਰ ਉੱਠ ਕੇ, ਚੰਗੀ ਸੋਚ ਉਹੀ ਹੈ, ਆਜ਼ਾਦ ਸੋਚ ਉਹੀ ਹੈ, ਸਮਾਜਿਕ ਬੰਧਨਾਂ ਤੋਂ ਉੱਪਰ ਉੱਠ ਕੇ ਅਸੀਂ ਆਪਣੀ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ। ਅਸੀਂ ਤਰੱਕੀ ਤਾਂ ਕਰ ਸਕਦੇ ਹਾਂ ਜੇ ਅਸੀਂ ਇਹਨਾਂ ਬੰਧਨਾਂ ਤੋਂ ਉੱਪਰ ਉੱਠ ਕੇ ਜਾਵਾਂਗੇ ਤਾਂ। ਸੋ ਸਾਡੇ ਵਿੱਚ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਨ ਦਾ ਸਹੀ ਤਰੀਕਾ ਹੋਵੇ, ਹੋਣਾ ਵੀ ਚਾਹੀਦਾ, ਤਾਂ ਹੀ ਸਾਡੀ ਆਜ਼ਾਦ ਸੋਚ ਹੋ ਸਕਦੀ ਹੈ। ਜਿੰਨਾ ਚਿਰ ਅਸੀਂ ਆਪਣੇ ਵਿਚਾਰ ਦੂਜਿਆਂ ਤੱਕ ਸਾਂਝੇ ਨਹੀਂ ਕਰ ਸਕਦੇ, ਦੂਜਿਆਂ ਦੇ ਵਿਚਾਰ ਸੁਣ ਨਹੀਂ ਸਕਦੇ, ਸਮਝ ਨਹੀਂ ਸਕਦੇ, ਓਨਾ ਚਿਰ ਸਾਡੀ ਸੋਚ ਇੱਕ ਤੰਗ ਦਿਲੀ ਵਾਲੀ ਰਹਿ ਜਾਏਗੀ, ਤੰਗ ਸੋਚ ਰਹਿ ਜਾਏਗੀ। ਅਸੀਂ ਸੋਚ ਨੂੰ ਵਿਸ਼ਾਲ ਬਣਾਉਣਾ ਹੈ, ਆਜ਼ਾਦ ਬਣਾਉਣਾ ਹੈ, ਅਗਾਂਹ ਵਧੂ ਬਣਾਉਣਾ ਹੈ। ਇਹਦੇ ਨਾਲ ਸਾਨੂੰ ਜ਼ਿੰਦਗੀ ਜਿਉਣ ਦੀ ਸਹੀ ਸੇਧ ਮਿਲਦੀ ਹੈ, ਜ਼ਿੰਦਗੀ ਜਿਉਣ ਦਾ ਆਨੰਦ ਮਿਲਦਾ ਹੈ ਸਾਨੂੰ ਇਸ ਚੰਗੀ ਸੋਚ ਨਾਲ, ਅਗਾਂਹ ਵਧੂ ਸੋਚ ਨਾਲ। ਅਸੀਂ ਜ਼ਿੰਦਗੀ ਵਿੱਚ ਆਪਣੇ ਉਦੇਸ਼, ਆਪਣੇ ਟੀਚੇ ਪੂਰੇ ਤਾਂ ਹੀ ਕਰ ਸਕਦੇ ਹਾਂ ਜੇ ਸਾਡੀ ਸੋਚ ਅਗਾਂਹ ਵਧੂ ਹੋਏਗੀ, ਸਾਡੀ ਸੋਚ ਦਾ ਘੇਰਾ ਵੱਡਾ ਹੋਏਗਾ, ਦਾਇਰਾ ਵੱਡਾ ਹੋਏਗਾ ਸਾਡੀ ਸੋਚਣ ਸ਼ਕਤੀ ਦਾ। ਜੀਵਨ ਦੇ ਸਹੀ ਢੰਗ ਜਿਹੜੇ ਹੈ ਨਾ, ਸਹੀ ਤਰੀਕੇ ਹੈ, ਸਾਡੀ ਸਮਝ 'ਚ ਉਦੋਂ ਹੀ ਆਉਣਗੇ ਜਦੋਂ ਸਾਡੀ ਸੋਚ ਵਿਸ਼ਾਲ ਹੋਏਗੀ। ਤੇ ਅਸੀਂ ਵਿਚਾਰਾਂ ਨੂੰ ਪ੍ਰਗਟ ਵੀ ਤਾਂ ਹੀ ਕਰ ਸਕਦੇ ਹਾਂ, ਦੂਜਿਆਂ ਨਾਲ ਸਾਂਝੇ ਵੀ ਤਾਂ ਕਰ ਸਕਦੇ ਹਾਂ ਜਦੋਂ ਸਾਡੀ ਸੋਚ ਖੁੱਲ੍ਹੀ ਹੋਏਗੀ, ਸਾਡੀ ਸੋਚ ਵੱਡੀ ਹੋਏਗੀ। ਸੋ ਇਸੇ ਕਰਕੇ ਹੈ ਕਿ ਆਪਣੇ ਵਿਚਾਰਾਂ ਨੂੰ ਖੁੱਲ੍ਹਾ ਰੱਖੋ, ਆਪਣੇ ਵਿਚਾਰਾਂ ਨੂੰ ਦੂਜਿਆਂ ਤੱਕ ਸਾਂਝਾ ਕਰੋ, ਆਪਣੀਆਂ ਚੰਗੀਆਂ ਗੱਲਾਂ ਲੋਕਾਂ ਨਾਲ ਸਾਂਝੀਆਂ ਕਰੋ, ਲੋਕਾਂ ਦੀਆਂ ਚੰਗੀਆਂ ਗੱਲਾਂ ਨੂੰ ਜ਼ਿੰਦਗੀ 'ਚ ਅਪਣਾਓ। ਸਿੱਖਣ ਦਾ ਕੋਈ ਸੋਮਾ ਇੱਕ ਨਹੀਂ ਹੈ, ਸਿੱਖਣ ਦੇ ਅਨੇਕਾਂ ਸੋਮੇ ਨੇ, ਅਨੇਕਾਂ ਸਰੋਤ ਨੇ, ਸਿੱਖਣ ਦੀ ਕੋਈ ਉਮਰ ਨਹੀਂ ਹੈ। ਜਿੰਨਾ ਚਿਰ ਬੰਦਾ ਜਿਉਂਦਾ ਹੈ, ਇਨਸਾਨ ਜਿਉਂਦਾ ਹੈ, ਜਿਉਂਦੇ ਜੀ ਹਰ ਪਲ, ਹਰ ਪਲ ਹਰ ਜਗ੍ਹਾ ਤੋਂ ਸਿੱਖਦਾ ਹੈ। ਕੁਦਰਤ ਤੋਂ ਸਿੱਖਦਾ ਹੈ, ਜੀਵ ਜੰਤੂਆਂ ਤੋਂ ਸਿੱਖਦਾ ਹੈ, ਹਰ ਜਗ੍ਹਾ ਤੋਂ ਸਿੱਖਦਾ ਹੈ। ਸਿੱਖਣ ਦੀ ਹਮੇਸ਼ਾ ਮਨ 'ਚ ਚਾਹਤ ਹੋਣੀ ਚਾਹੀਦੀ ਹੈ। ਜਦੋਂ ਸਾਡੇ 'ਚ ਚਾਹਤ ਹੋਵੇਗੀ, ਅਸੀਂ ਬਹੁਤ ਕੁਝ ਸਿੱਖਦੇ ਹਾਂ, ਸਾਨੂੰ ਹਰ ਪਲ ਕੁਛ ਨਵਾਂ ਸਿੱਖਣ ਨੂੰ ਮਿਲੇਗਾ। ਅਨੁਭਵ ਇਹੀ ਹੁੰਦੇ ਨੇ, ਤਜਰਬੇ ਇਹੀ ਹੁੰਦੇ ਨੇ ਜ਼ਿੰਦਗੀ ਦੇ। ਜ਼ਿੰਦਗੀ ਦੇ ਤਜਰਬਿਆਂ ਤੋਂ ਸਿੱਖਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਕਿਤਾਬਾਂ ਵਿੱਚ ਪੜ੍ਹਿਆ ਹੁੰਦਾ, ਕਿਤਾਬਾਂ ਵਿੱਚ ਪੜ੍ਹਾਇਆ ਜਾਂਦਾ, ਪਰ ਜ਼ਿੰਦਗੀ ਜਿਹੜੀ ਹੈ ਨਾ, ਜਦੋਂ ਅਸੀਂ ਤਜਰਬੇ ਦੇ ਆਧਾਰ 'ਤੇ ਜਿਉਂਦੇ ਹਾਂ, ਉਹ ਸਾਨੂੰ ਕੁਛ ਅਲੱਗ ਹੀ ਸਿਖਾ ਜਾਂਦੀ ਹੈ। ਇਹੋ ਜਿਹੇ ਮੋੜ ਆਉਂਦੇ ਨੇ ਕਿ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੋ ਕਿਤਾਬਾਂ 'ਚ ਨਹੀਂ ਪੜ੍ਹਿਆ ਹੁੰਦਾ। ਸਮੱਸਿਆਵਾਂ ਆਉਂਦੀਆਂ ਨੇ, ਕਿਤਾਬਾਂ 'ਚ ਪੜ੍ਹੀਆਂ ਨੇ, ਹੱਲ ਆਪਣੇ ਤਰੀਕੇ ਨਾਲ ਹੁੰਦੀਆਂ ਨੇ ਜ਼ਿੰਦਗੀ ਦੇ ਵਿੱਚ। ਜਦੋਂ ਸਾਡੇ ਆਪਣੇ ਤਨ 'ਤੇ ਹੰਢਾਉਂਦੇ ਹਾਂ ਉਹਨਾਂ ਸਮੱਸਿਆਵਾਂ ਨੂੰ, ਫਿਰ ਅਸੀਂ ਹੱਲ ਕਰਦੇ ਹਾਂ ਤੇ ਉਦੋਂ ਨਵੇਂ ਨਵੇਂ ਵਿਚਾਰ ਪੈਦਾ ਹੁੰਦੇ ਨੇ। ਉਦੋਂ ਸਾਡੀ ਸੋਚ ਉਹ ਆਜ਼ਾਦ ਹੁੰਦੀ ਹੈ। ਅਸੀਂ ਸੋਚਦੇ ਹਾਂ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਦਾ, ਜ਼ਿੰਦਗੀ 'ਚ ਸੰਘਰਸ਼ ਲੜਦੇ ਹਾਂ, ਸੰਘਰਸ਼ ਕਰਦੇ ਹਾਂ ਤੇ ਇੱਕ ਸਫਲ ਇਨਸਾਨ ਬਣਦੇ ਹਾਂ ਨਾ ਜਦੋਂ, ਤੇ ਸਾਡਾ ਜ਼ਿੰਦਗੀ ਦਾ ਉਹੀ ਸਾਡਾ ਨਿਚੋੜ ਹੁੰਦਾ ਕਿ ਅਸੀਂ ਜ਼ਿੰਦਗੀ 'ਚ ਕੀ ਸਿੱਖਿਆ, ਕੀ ਗਵਾਇਆ ਤੇ ਕੀ ਪਾਇਆ। ਇਹ ਸਾਡੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ। ਸੋ ਦੋਸਤੋ, ਜੇ ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜੇ ਨਵੇਂ ਹੋ ਸਾਡੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਡੀ ਵੀਡੀਓ ਜਦੋਂ ਵੀ ਆਏ ਤੁਹਾਡੇ ਤੱਕ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਨਮਸਕਾਰ ਜੀ।